ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਆ ਕਰੋ ਫੁੱਲ ਵਾਚ। ਹਾਂਜੀ ਹਾਂ, ਚੁੱਤਾ ਉੱਠ ਖੜਿਆ, ਰੋਣਾ ਕਦੋਂ ਫਿਰ? ਸਮਰੀਤ ਨਹਾਈ ਜਾਂਦੀ, ਫਿਰ ਨਾਲ ਹੀ ਬਹਿ ਜਾਂਦੇ, ਕੰਬਲ 'ਚ ਬਹਿ ਜਾ ਜਾ ਕੇ।
ਦੁੱਧ ਪੀਣਾ ਪਹਿਲਾਂ।
ਉਹ ਤਾਂ ਮੈਂ ਕਰ ਗਰਮ ਹੋਈ ਜਾਂਦਾ, ਆ ਗਈ ਬਸ। ਤੇ ਟਾਈਮ ਹੈ ਸੱਤ ਦਾ ਸੁਬਾਹ। ਅੱਜ ਮੈਂ ਜਲਦੀ ਵਲੌਗ ਦੀ ਸਟਾਰਟਿੰਗ ਕਰ ਲਈ ਸੀਗੀ, ਥੋੜਾ ਜਿਹਾ ਟਾਈਮ ਸੀਗਾ ਜਾਣੀ ਕਿ ਮੇਰੇ ਕੋਲੇ। ਮੈਂ ਕਿਹਾ ਚੱਲ ਨਹੀਂ ਤਾਂ ਸਕੂਲ ਜਾਂਦੇ ਭੱਜੇ ਨੱਠੇ ਆਪਾਂ ਵਲੌਗ ਦੀ ਸਟਾਰਟਿੰਗ ਕਰਦੇ। ਮੈਂ ਕਿਹਾ ਹੁਣ ਆਰਾਮਦਾਰੀ ਦੇ ਨਾਲ ਤੇ ਮੈਂ ਹੁਣ ਵਲੌਗ ਦੀ ਸਟਾਰਟਿੰਗ ਕਰ ਲੈਂਦੀ ਆ। ਤੇ ਸਮਰੀਤ ਨਹਾਉਣ ਲੱਗ ਗਿਆ, ਜਿਸ ਸਦੇਹਾ ਉੱਠ ਕੇ ਆ ਗਿਆ, ਜਦੋਂ ਦੋਨੇ ਭੈਣਾਂ ਉੱਠ ਖੜੀਆਂ, ਕਿਤੇ ਧੱਕੇ ਜਿੰਨੇ ਉਠਾਉਣੇ ਪੈਂਦੇ। ਮੈਂ ਕਿਹਾ ਚੱਲ ਭੱਜ ਕੇ ਹੁਣ ਨਹਾਇਆ, ਸਦੇਹਾ ਤਿਆਰ ਹੋ ਜੂਗੀ। ਜਦੋਂ ਟਾਈਮ ਨਾਲ ਬੱਚੇ ਨਹਾ ਲੈਂਦੇ, ਫਿਰ ਟਾਈਮ ਨਾਲ ਤਿਆਰ ਹੋ ਜਾਂਦੇ। ਕਈ ਵਾਰੀ ਤਾਂ ਬਸ ਫਿਰ ਜਲਦੀ ਜਲਦੀ ਬਹੁਤ ਜ਼ਿਆਦਾ ਯਾਨੀ ਕਿ ਭੱਜ ਨੱਠ ਹੋ ਜਾਂਦੀ ਹੈ। ਫਿਰ ਮੈਂ ਵਲੌਗ ਦੀ ਸਟਾਰਟਿੰਗ ਕਰਦੇ ਜਾਂਦੀ, ਫਿਰ ਜਲਦੀ ਜਲਦੀ ਕਰਨੀ ਪੈਂਦੀ ਹੈ। ਅੱਜ ਸੁਬਾਹ ਸੁਬਾਹ ਤਾਂ ਦੇਖੋ ਹਜੇ ਤੱਕ ਯਾਨੀ ਕਿ ਸੱਤ ਵਜੇ ਨੇ, ਬੱਦਲਵਾਈ ਪੂਰੀ ਸੀ, ਪੂਰੀ ਹੈ ਕੱਲ੍ਹ ਦੀ। ਜਿਵੇਂ ਰਾਤ ਤਾਂ ਬਹੁਤ ਜ਼ਿਆਦਾ ਧੁੰਦ ਆ ਗਈ ਸੀਗੀ, ਕੁਛ ਨਹੀਂ ਦਿਖਾਈ ਦਿੰਦਾ ਸੀਗਾ। ਜਿਵੇਂ ਕਿ ਮੈਂ ਵਲੌਗ the and ਕੀਤਾ ਉਦੋਂ ਵਿਹੜੇ 'ਚ ਦੇਖਿਆ ਤਾਂ ਬਹੁਤ ਧੁੰਦ ਸੀ। ਹੁਣ ਦੇਖੋ ਇੱਕ ਵਾਰ ਮੌਸਮ ਹੈ ਜਿਹੜਾ ਸਾਫ਼ ਹੈ। ਚਲੋ ਵਧੀਆ ਸਮਾਂ ਦੀ ਇਸ ਵੇਲੇ ਤਾਂ ਮੌਸਮ ਸਾਫ਼ ਹੈ ਤਾਂ ਸਕੂਲ ਜਾਣਾ ਸੌਖਾ ਹੈ ਨਾ, ਵੈਨਾਂ ਵਗੈਰਾ 'ਚ ਡਰ ਲੱਗਦਾ। ਤੇ ਲਓ ਜੀ, ਕੱਢੀਏ ਚਾਹ, ਫੜਾਈਏ ਬੱਚਿਆਂ ਨੂੰ, ਫਿਰ ਉਹਨਾਂ ਨੂੰ ਤਿਆਰ ਕਰੀਏ, ਫਿਰ ਆਪ ਤਿਆਰ ਹੋਵਾਂਗੇ।
ਮੈਂ ਕਿਹਾ ਇਹ ਹੈ ਸਾਡਾ ਮਾਰਨਿੰਗ ਰੂਟੀਨ। ਉੱਠ ਕੇ ਪਹਿਲਾਂ ਗਾਈਆਂ ਥੱਲੇ, ਇੰਨੀ ਲਿਬੜੀ ਸੀ ਅੱਜ ਤਾਂ ਨਾ, ਮਾਰ ਮਾਰ ਪੁੱਛਾ ਮੇਰਾ ਸਿਰ ਛਾਂਗਤਾ ਨੇ ਭੈਣ ਦੀ।
ਹੂੰ ਧਾਰਾਂ ਤੋਂ ਗਾਲ ਨਹੀਂ ਕੱਢਣੀ।
ਹੋਰ ਕੀ ਆ, ਬਾਲਾ ਰਾਤ ਸੁੱਕ ਬਾਲੀ ਘੱਟ ਪਾਈ ਦੋ ਥੱਲੇ ਅੱਜ ਤਾਂ ਬਾਲੀ।
ਉਹ ਹੁਕਮ ਕਰਿਆ ਕਰ।
ਹਾਂ,
ਇਹਨੂੰ ਵੀ ਹੁਣ ਬਾਹਰ ਹੀ ਕੱਢ ਲਿਆ ਕਰ।
ਹੋਰ ਹੁਣ ਬਾਹਰ ਕੱਢ ਲਿਆ ਕਰੋ,
ਤੜਕੇ।
ਹਾਂ,
ਹੁਣ ਤਾਂ ਸਮਾਂ ਦੀ ਬਾਹਰ ਕੱਢ ਲਿਆ ਕਰੋ।
ਉਹਨੂੰ ਬਾਹਰ ਹੀ ਕੱਢ ਲਿਆ ਕਰ। ਜਦੋਂ ਇਹ ਚਾਟ ਹੀ ਮਿਲਦੀ ਹੈ, ਬਾਹਰ ਹੀ ਚਾਟ ਪਾਈ ਹੈ, ਬਾਹਰ ਹੀ ਸਾਰਾ। ਤੇ ਇੱਥੇ ਬਾਹਰ ਸਾਨੂੰ ਮਾੜਾ ਮਾੜਾ ਮੋਟਾ ਕੋਈ ਇੱਥੇ ਪਾਟਿਆ ਜਾਂ ਤੌਲ ਦਾ ਧਰ ਲਾ ਕੇ ਤੌਲ ਕੇ ਨਾ ਉਸ ਪੂਛ ਪਾਸ ਦੀ ਪੂੰਝਤੀ।
ਹਾਂ, ਸਹੀ ਗੱਲ ਆ। ਨਹੀਂ, ਮੈਂ ਸੋਚੀ ਜਾਂਦਾ ਸੀ ਅੱਜ ਮੈਂ ਵੀ ਧਾਰ ਕੱਢਦਾ, ਮੈਂ ਕਿਹਾ ਕੋਈ ਲੀੜਾ ਰੱਖ ਦੇ ਯਾਰ, ਲੀੜੇ ਨਾਲ ਨਾ ਗਿਰਾਂ ਪੂੰਝ ਲਿਆ ਕਰਾਂਗੇ ਪੂੰਛ ਜੀ ਭਾਂ ਘਾਟ ਘਾਟ ਮਾਰ ਦੇ।
ਯਾਰ ਮੈਨੂੰ ਆਏ ਸੀਗਾ ਮੈਂ ਇਹਨੂੰ ਇੱਕ ਡੰਗ ਪਾ ਲਾਂ, ਨਾ ਕੁਛ ਕਰਦੀ ਦਿੰਦੀ ਹੈ ਨਾ ਵਾਸਤਾ, ਐਵੇਂ ਹੱਥ ਲਵੇੜ ਕੇ ਆ ਜਾਂਦੀ ਆ ਮੈਂ।
ਆਈ ਨਾ।
ਹੋਰ ਟਾਈਮ ਖਰਾਬ ਕਰਾਉਂਦੀ ਆ।
ਚੱਲ ਵੇਹਣੇ ਆ ਫਿਰ।
ਮੈਨੂੰ ਆਏਂ ਆ ਵੀ ਜੇ ਜਲਦੀ ਛੱਡਤੀ ਹੈ ਨਾ, ਇਹਦੇ 'ਚ ਥੋੜ੍ਹਾ ਜਿਹਾ ਟਾਈਮ ਪਿਆ ਤੇ ਫਿਰ ਜਮੀ ਨਾ ਹਟ ਜੇ। ਬੇਸ਼ੱਕ ਦੀ ਅੱਗੇ ਕਹਿ ਦਿੰਦੇ ਵੀ ਥੋੜ੍ਹਾ ਜਿਹਾ ਦੁੱਧ ਦਿੰਦੇ ਆਰ ਤਾਂ ਆਪਾਂ ਨੂੰ ਉਨਾ ਹੀ ਕਰਨਾ ਪੈਂਦਾ ਹੁੰਦਾ। ਚਲ ਚਲੀਏ, ਪੁੰਨੀਏ ਚਾਹ ਪੀਏ, ਚਾਹ, ਚਲੀਏ ਡਿਊਟੀਆਂ ਤੇ।
ਮੇਰੇ ਸੱਚੇ ਪਾਤਸ਼ਾਹ ਜੀ, ਮੇਰੇ ਸਤਿਕਾਰਯੋਗ ਭਾਬੀ ਜੀ, ਜਿਨ੍ਹਾਂ ਨੇ ਆਪਣੇ ਲਾਡਲੇ ਦਿਓਰ ਹਰਜੀਤ ਆਕਲੀਆ ਨੂੰ ਹੈਪੀ ਸੈਕਟਰੀ, ਹੈਪੀ ਦਾ ਨਾਮ ਵੀ ਪਾ ਕੇ ਵਿੱਚ ਨਾਲ ਪਿਆਰ ਮਾਂ ਪੁੱਤਾਂ ਵਾਲਾ ਨਿਭਾਇਆ, ਰਹਿਮ ਖਿੱਚਦੇ ਬਲਰਾਜ ਤੇ ਮੰਡੀ ਕਲਾਂ ਵਾਲਾ, ਜਿਨ੍ਹਾਂ ਨੂੰ ਭਰਜਾਈ ਜੀ ਨੇ ਘੁੰਡ ਕੱਢ ਕੇ, ਮੇਰੀ ਵੱਡੀ ਭਰਜਾਈ ਜੀ, ਜਿਸ ਨੇ ਸਾਡੇ ਵਿਗੜੇ ਹੋਏ ਭਰਾ ਸੱਤੀ ਨੂੰ ਬੰਦਾ ਬਣਾਇਆ।
ਹੂੰ
ਗੁੱਸਾ ਨਾ ਕਰ ਜਾਣਾ ਵੀਰ ਜੀ, ਮੈਂ ਤਾਂ ਹੱਸਣ ਖੇਡਣ ਲਈ ਨਿੱਕਾ ਜਿਹਾ ਜੋਕ ਬਣਾਇਆ।
ਹਾਂ, ਬਹੁਤ ਸੋਹਣਾ ਲਿਖਿਆ ਬਾਈ ਨੇ।
ਬਹੁਤ ਸੋਹਣਾ ਯਾਰ, ਬਹੁਤ ਹੀ ਸੋਹਣਾ ਲਿਖਿਆ ਬਾਈ ਨੇ।
ਚਲੋ ਜੀ, ਬੈਣ ਆ ਗਈ। ਹਾਂ ਹਾਂ, ਤੇਰੀ ਡੱਬੀ ਆ ਇਹ।
ਪਕੌੜੀਆਂ ਦੀ ਨਾ।
ਪਕੌੜੀਆਂ ਹੀ ਆ ਓਏ। ਚਲੋ ਜੀ, ਓਕੇ ਬਾਏ। ਸਾਡੀ ਬੈਣ ਆ ਗਈ। ਬਹੁਤ ਸੋਹਣਾ ਲਿਖਿਆ ਵੀਰ ਨੇ, thank you so ਮੱਚ ਵੀਰੇ। ਬਾਕੀ ਆ ਕੇ ਪੜਾਂਗੇ। ਜਾਂਦੇ ਆਂਦੇ ਨੇ ਥੋੜੀ ਜਿਹੀਆਂ ਲਾਈਨਾਂ ਪੜੀਆਂ ਸੀਗੀਆਂ। ਮੇਰੇ ਜੇਠ ਲੱਗਦੇ ਨੇ, ਉਹਨਾਂ ਨੇ ਲਿਖੀਆਂ ਲਾਈਨਾਂ, ਇਹ ਲਿਖਦੇ ਨੇ ਉਹ। ਬੈਗ ਖੁੱਲਾ, ਕੁਛ ਭੁੱਲੇ ਤਾਂ ਨਹੀਂ ਆਪਾਂ? ਕੱਪੜੇ ਚੇਂਜ ਕਰ ਲਓ ਤੁਸੀਂ, ਪਹਿਲਾਂ ਚਾਹ ਪੀ ਲਓ। ਇਹ ਦਿਨ ਧੁੱਪ ਗਈ ਲੈ।
ਜਾ ਚਾਹ ਪਿਆ।
ਚਾਹ ਪੀ ਲਓ ਪਹਿਲਾਂ। ਪਿੰਨੀ ਵੀ ਦਿਖੋ ਆ। ਤੁਸੀਂ ਕੀ ਖਾਂਦੇ ਹੋ?
ਪਕੌੜੀਆਂ।
ਘਰੇ ਆ ਚੀਜ਼ਾਂ ਖਾ ਲਓ ਚਾਰ ਦਿਨ
ਮੈਂ ਰੋਟੀ ਵੀ ਖਾਣੀ ਆ।
ਮੁੜ ਕੇ। ਹੁਣ ਰੋਟੀ ਖਾ ਕੇ ਕਰਨੀ ਹੈ, ਦਿਨ ਤਾਂ ਗਿਆ। ਮੈਨੂੰ ਤਾਂ ਕਾਹਦੀ ਤਕਲੀਫ ਆ?
ਆਪਾਂ ਨੂੰ ਕੋਈ ਤਕਲੀਫ ਹੋਵੇ
ਮੈਨੂੰ ਤਾਂ ਕੋਈ ਤਕਲੀਫ ਨਹੀਂ। ਮੈਂ ਤੂੰ ਕਹਿਣੀ ਆ
ਤੇਰੀਆਂ ਹੀ ਉੱਠਦੀਆਂ ਕਾਤੋਂ ਬਾਬਰ
ਪਿੰਨੀ ਖਾ ਲਓ।
ਪੱਪੂ ਦੇ ਗੱਡੀ 'ਚ ਬਿਠਾ ਕੇ ਮਿੱਤਰੋ।
ਆ ਚੱਲਦਾ ਮਿਊਜ਼ਿਕ।
ਵੱਡਾ ਜਾਨ ਬਾਜਵਾ, ਵੱਡਾ ਹਾਥ ਚੀਮਾ।
ਉਂਗਲ ਦੁਖੀ ਜਾਂਦੀ ਮੇਰੀ।
ਬੈਂਡੇਡ ਲਾ ਲਓ ਨਾ।
ਬੈਂਡਡ ਸਾਰੀਆਂ ਤੁਸੀਂ ਖਰਾਬ ਕਰਤੀਆਂ। ਦੋ ਬੈਂਡਡ ਨਿਕਲੇ ਹੁਣ। ਕੱਲ ਕੱਪੜੇ ਧੋਤੇ ਸੀ, ਕੱਪੜੇ ਧੋਂਦੀ ਧੋਂਦੀ ਉਹ ਗਿੱਲੀ ਹੋ ਕੇ ਡਿੱਗ ਪਈ ਬੈਂਡਡ।
ਕੀ?
ਆ ਉਂਗਲ ਤੇ ਆ ਦੇਖ।
ਮਾਖਣ ਬੈਂਗ ਬੈਂਗਣ ਆਖਣ। ਆ ਪਕੌੜੀਆਂ ਨਾ ਸਿੱਟਿਆ ਕਰੋ, ਲੱਗਦਾ ਕੀੜੀਆਂ ਲੱਗਦੀਆਂ।
ਐਮੀ ਤਾਂ ਫੇਰ ਗਰਮ ਤਾਂ
ਆਹ ਜਿਹੜੀਆਂ ਉੱਥੇ ਲੈ ਕੇ ਗਈਆਂ ਸਾਰੀਆਂ ਖਾ ਨਾ ਇਹ ਦੇਖ ਚਾਚ।
ਖਾ ਗਈਆਂ ਹੋਣਗੀਆਂ ਤਾਂ ਡੱਬੀ 'ਚ ਪਾ ਕੇ ਦਿੱਤੀਆਂ ਇਹਨਾਂ ਨੂੰ। ਖਾ ਗਏ
ਕੀ?
ਸੁਣੋ।
ਮੰਮਾ।
ਹੂੰ, ਕੌਲਾ ਹੀ ਜਾਂਦੀ ਆ। ਕਿਹਦੀ ਆ? ਲਓ ਜੀ, ਟਾਈਮ ਹੋ ਗਿਆ ਪੌਣੇ ਪੰਜ ਦਾ ਤੇ ਅੱਜ ਆਪਾਂ ਨੂੰ ਕੰਮਾਂ ਦੀ ਕੋਈ ਟੈਨਸ਼ਨ ਨਹੀਂ ਹੈਗੀ ਕਿਉਂਕਿ ਪੱਠੇ ਪਾਉਣ ਵਾਲੇ ਘਰ ਨੇ ਤੇ ਆਪਾਂ ਟੈਨਸ਼ਨ ਫਰੀ। ਤੇ ਬੀਬੀ ਨੇ ਸਬਜ਼ੀ ਕੱਟਤੀ, ਇਹਨਾਂ ਦੀ ਰੀਲ ਬਣਾ ਕੇ ਦਿੰਦੇ ਆ ਇੱਕ। ਬਣਾਈਏ ਰੀਲ?
ਹੂੰ।
ਅੱਛਾ ਕਹਿੰਦਾ ਪਸ਼ੂ ਮੰਨੋ ਪਹਿਲਾਂ ਤੁਸੀਂ, ਫੇਰ ਰੀਲ ਬਣਾ ਲਿਓ ਪੱਠਿਆਂ ਬਾਰੇ।
ਉਹ ਗੋਹਾ ਪਾ ਦੇ,
ਇਹਨਾਂ ਤੇ ਰੀਲ ਬਣਾਉਣੀ ਸੀਗੀ ਇੱਕ।
ਉਹਨੂੰ ਪਾ ਦੇ ਟੋਕਰੀ ਨਾਲ। ਤੇ ਟੋਕਰੀ ਕਿੱਥੇ ਰੱਖਿਆ ਹੈ?
ਚਾਚਾ ਗਰਮ ਹੋ ਗਿਆ।
ਆ ਟੋਕਰੇ ਨਾਲ ਪਾ ਦੇ।
ਲਓ ਜੀ, ਆਪਾਂ ਵੀ ਕੰਮਾਂ ਵੱਲ ਹੋਈਏ, ਮੁੜ ਕੇ ਇੱਕਦਮ ਦਿਨ ਛਿਪ ਜਾਂਦਾ। ਮੂਲੀਆਂ ਦੇਖੋ ਕਿੱਡੀਆਂ ਸੋਹਣੀਆਂ ਲਿਆਂਦੀਆਂ ਪਈਆਂ। ਬੀਬੀ, ਅੱਜ ਸਬਜ਼ੀ ਕਾਹਦੀ ਕੱਟੀ ਸੀ ਤੁਸੀਂ?
ਆ ਜਾਤੀ ਮਰੋ।
ਹੈਂ, ਗਾਜਰਾਂ ਅੱਜ ਦੁੱਧ ਵਾਲੀਆਂ ਬਣਾਵਾਂਗੇ।
ਬਣਾ ਦੇ ਆ ਲੈ ਜਾ ਹੂੰ ਮਸਾਲਾ।
ਮਾਤਾ ਨੂੰ ਕਹਿਣਾ ਕੀ? ਓਕੇ। ਲੈ ਅੱਜ ਦੋਨਾਂ ਨੂੰ ਲਿੰਕ ਮਿਲ ਗਏ Song ਦੇ, ਹੁਣ ਦੋਨੇ ਲੱਗੀਆਂ ਪਈਆਂ। ਲੈ
ਮੇਰੀ ਤੇ ਮੰਮਾ ਫਸਟ ਵਾਲੀ ਬੋਲੀ ਆ।
ਮੰਮੀ, ਅੱਜ ਗਾਜਰਾਂ 'ਚ ਦੁੱਧ ਪਾਇਓ, ਸੁੱਕੀ ਨਹੀਂ ਬਣਾਉਣੀਗੀ।
ਮੈਂ ਤਾਂ ਕਰਨਾ ਨਹੀਂ। ਮੰਮੀ, ਇਹ ਵੱਡੇ ਬੱਚੇ ਆ ਕਿ ਛੋਟੇ ਬੱਚੇ ਆ ਜਿਹੜੇ ਕਰਦੇ?
ਨਹੀਂ, ਆ ਬੀਬੀ ਨੂੰ ਆਖਣਾ ਸੀ ਜਿਹੜਾ ਆਟਾ ਬਰੀਕ ਬਰੀਕ ਚੀਰਦੀ,
ਛੋਟੇ ਆ।
ਬਰੀਕ ਬਰੀਕ ਨਹੀਂ ਹੈਗਾ ਗਾ।
ਚਲੋ ਇਹ ਤੇਰੇ ਵਾਲਾ ਕੰਮ।
ਬਰੀਕ ਬਰੀਕ ਕਰਨਾ ਸੀਗਾ।
ਬੀਬੀ ਕਰ ਦੂਗੀ, ਥੋੜੀਆਂ ਜਿਹੀਆਂ ਫੜੀਆਂ ਹੀ ਆ।
ਨਹੀਂ, ਬਸ ਮੇਰੇ ਤਾਂ ਇੰਨਾ ਕੁ ਸੀ, ਮੈਨੂੰ ਮੈਨੂੰ ਇੰਨਾ ਹੀ ਕਾਫੀ ਕਰਾਣਾ।
ਕਹਿ ਦਿੰਨੇ ਆ ਬੀਬੀ ਨੂੰ।
ਫਿਰ ਵਾਰੀ ਵਾਰੀ ਕਰੀ।
ਬੀਬੀ ਨੇ ਸਬਜ਼ੀ ਕੱਟਣੀ ਆ, ਬੀਬੀ ਨੇ ਹੋਰ ਕੀ ਕਰਨਾ? ਬੀਬੀ, ਇੱਕ ਕੰਮ ਹੋਰ ਕਰ ਦੋ ਥੋੜਾ ਜਿਹਾ ਆ, ਫਿਰ ਨਾ ਉਹ ਲੜਦੀਆਂ ਆਂਗਾ, ਆਖ ਦਿੰਦੀਆਂ ਜਾੜਾਂ ਥੱਲੇ ਆਦਾ ਆਉਂਦਾ ਗਾ। ਥੋੜਾ ਜਿਹਾ ਬਰੀਕ ਰਗੜ ਕੇ ਫਿਰ ਜਮੀ ਪੀਚਰਾ ਜਿਹਾ ਹੋ ਜਾਊਗਾ।
ਰਗੜ ਕੇ ਪਾਊਗੀ।
ਬਰੀਕ ਕੱਟ ਦੋ ਬਸ, ਥੋੜਾ ਜਿਹਾ ਬਰੀਕ ਕੱਟਣਾ। ਠੀਕ ਹੈ, ਠੀਕ ਹੈ। ਬਸ ਮੈਂ ਬਰਾਂਡੇ 'ਚ ਪੋਚਾ ਲਾਦਾ, ਫਿਰ ਤੁਸੀਂ ਅੰਦਰ ਚਲੇ ਜਾਓ ਠੱਜ ਕੇ। ਡੱਡ ਪੈਨ welcome. ਹੁਣ ਤਾਂ ਕੋਈ ਅਮਰੂਦ ਨਹੀਂ ਦੇਸੇ। ਹੂੰ ਹੂੰਗਰੇ ਮਾਰੀ ਜਾਂਦੇ ਰਹਿੰਦੇ ਆ, ਹੂੰਗਰੇ।
ਫੌਜੀਆਂ ਨੂੰ ਛੁੱਟੀ।
ਸੋਨੂੰ ਭੈਣ ਭਰਾਵਾਂ ਨੂੰ ਛੁੱਟੀ ਨਹੀਂ।
ਸਾਨੂੰ ਜਮਾਂ ਨੀ ਛੁੱਟੀ, ਤੇਰੇ ਵਰਗੀ ਤਾਂ ਮਾਰ ਦਿੰਦੀ।
ਮੇਰੀ ਤਾਂ ਆਪ ਅੱਜ ਛੁੱਟੀ ਵੱਜੀ ਹੈਗੀ, ਅੱਜ ਘਰੇ ਸੀਗੇ ਤਾਂ ਪੱਠੇ ਪਾ ਲਏ। ਸੋਨੂੰ ਨਹੀਂ ਮਿਲਦੀ ਭੈਣ ਭਰਾਵਾਂ ਨੂੰ ਛੁੱਟੀ, ਭਰਾ ਪਾ ਕੇ ਜਾਂਦਾ ਜਿਹਨੂੰ ਪਤਾ ਹੁੰਦਾ ਹੈਗਾ।
ਕਿਵੇਂ ਸਾਹ ਭੰਨਦੀ ਐ ਛੁੱਟੀ ਦੀ।
ਹਾਏ
ਪਾਉਣੀ ਆ ਪੱਠੇ, ਪੈਸੇ ਪੱਠੇ ਤਾਂ ਅਸੀਂ ਭੈਣ ਭਰਾ ਪਾਉਣੇ।
ਹਾਂ, ਮੈਂ ਤਾਂ ਆਪ ਕਹਿੰਦੀ ਰਹੀ ਵੀ ਭਾਈ ਪੱਠੇ ਪਾਏ ਹੁੰਦੇ ਆ।
ਸਾਨੂੰ ਰੋਟੀ ਜੁੜੇ ਨਾ ਜੁੜੇ, ਸਾਨੂੰ ਪੱਠਿਆਂ ਬਿਨਾਂ ਨਹੀਂ ਅਸੀਂ ਰਹਿ ਸਕਦੇ।
ਐ ਤਾਂ ਫਿਰ ਮੈਨੂੰ ਬੰਨਣੇ ਤਾਂ ਪੈਂਦੇ ਆ, ਫਿਰ ਮੈਨੂੰ ਬੰਨਦੇ ਤਾਂ ਹੈਗੀ ਹੈਗੀ।
ਬੰਨਿਆ ਨਾ ਕਰ, ਰੱਸੇ ਲਾ ਲਿਆ ਕਰ ਉਹਨਾਂ ਦੇ, ਖੁੱਲੇ ਛੱਡ ਦਿਆ ਕਰ ਨਾ ਵੀ ਨਾ ਬੰਨਿਆ ਕਰ।
ਹੋਰ ਹੁਣ ਇਹਦੇ ਫਲਾਫੇ ਚ ਕੀ ਪਾਉਣਾ? ਕੀ ਪਾਉਣਾ ਫਲਾਫੇ ਚ? ਪਹਿਲੇ ਤੇਰਾ ਸ਼ਾਲ ਸੋਹਣਾ ਹੈਗਾ, ਸ਼ਾਲ ਸੋਹਣਾ ਤੇਰਾ।
ਖਾਲ ਉਹਦੇ ਲਿਆ ਸੀ ਮੰਮੀ ਨੇ ਲਿਆ।
ਹੈਂ,
ਹੁਣ ਇਹ ਆ ਵੀ ਨਹੀਂ ਫਿਰਦੇ ਨਾਲ ਤੇ ਫਿਰ ਕੇ ਨਿੱਘਾ ਅਗਲੇ ਪਾਲੇ ਤੈਨੂੰ ਮਰਨਾ।
ਕਿੰਨੀ ਠੰਡ ਹੋਈ ਪਈ ਆ। ਲੈ ਮੇਰੇ ਕੰਨ ਤਾਂ ਦੇਖ ਲੋ, ਭੂਆ ਭਤੀਜੀ ਦੇ ਮਲਾਪ ਹੋਈ ਜਾਂਦੇ ਆ। ਬਾਹਲਾ ਮੋਦ ਭੂਆ ਦਾ। ਹੂੰ ਕਹਿੰਦੀ ਮੈਂ ਤੇਰੇ ਜਿੱਡੀ ਵੀ ਹੋ ਗਈ ਮੰਮਾ, ਤੇ ਪਾਲੇ ਦੇ ਵੀ ਮੇਰੇ ਸੂਟ ਆਉਣ ਲੱਗ ਜਾਣਗੇ। ਮੈਂ ਕਹਿੰਦੀ ਸੂਟਾਂ ਦੀ ਰਹਿੰਦੀ ਆ। ਕਹਿੰਦੀ ਪਾਲੇ ਦੇ ਸੂਟ ਵੀ ਮੇਰੇ ਆਉਣ ਲੱਗ ਜਾਣਗੇ।
ਦੋ ਸਾਲਾਂ ਨੂੰ ਮੇਰੇ ਜਿੱਡੀ ਹੋ ਜਾਏਗੀ।
ਨਹੀਂ, ਮੈਂ ਕਰ ਜਾਣਾ।
ਹਾਂ, ਇਹਨੂੰ ਬਾਹਲਾ ਇੱਕ ਦਿਨ ਮੈਂ ਤੁਹਾਡੇ ਕਦੇ ਕੱਟੇ ਨੂੰ ਮੋਕ ਲੱਗ ਜਾਂਦੀ ਆ, ਤੁਹਾਡੇ ਕੱਟੇ ਨੂੰ ਕਦੇ ਕਬਜੀ ਹੋ ਜਾਂਦੀ ਆ।
ਝੋਲਾ ਲਾ ਲਾ ਵੱਡਾ ਸਾਰਾ, ਉਹ ਚ ਕਦੇ ਚਾਰ ਲਈ।
ਕੀ ਹੈ, ਜੋੜੀਆਂ?
ਜੋੜੀਆਂ।
ਵਾਓ, ਕਿੱਡੀਆਂ ਸੋਹਣੀਆਂ ਮੂਲੀਆਂ ਜੋੜੀਆਂ।
ਇਹ ਜੋੜੀਆਂ ਮੈਂ ਹੀ ਲੈ ਕੇ ਜਾਊਂ।
ਲੈ ਜਾ ਤੂੰ, ਲੈ ਜਾ ਜੋੜੀਆਂ।
ਅੱਜ ਸੁਖਜਿੰਦਰਾਂ ਦਾ ਸੀ ਸਾਗ ਨਾ ਖਾਣੀ।
ਸਾਗ ਬਣਾਇਆ?
ਤਿੰਨ ਵਾਰੀ ਸਾਗ ਖਾ ਲਿਆ ਪਰ ਉਹਨੂੰ ਮੂਲੀ ਨਹੀਂ ਜੁੜੀ, ਅੱਜ ਲੈ ਕੇ ਜਾਣੀ।
ਵਾਹ, ਇੰਨੀਆਂ ਤਾਂ ਮੂਲੀਆਂ ਪੱਕੀਆਂ ਹੁੰਦੀਆਂ। ਹਾਂ, ਉਦੋਂ ਅਸੀਂ ਖੇਤ ਗਏ ਸੀ, ਪਤਾ ਤੂੰ ਸੰਦੀ ਸੀ ਨੇ ਲੈ ਕੇ ਜਾਣਾ ਸੀਗਾ। ਸੁਖਜਿੰਦਰ ਨੇ ਪਹਿਲਾਂ ਹੀ ਜਵਾਬ ਦੇਤਾ, ਅਗਰ ਅਸੀਂ ਨਹੀਂ ਬਣਾਉਣਾ ਸਾਗ। ਲੈ ਦੱਸ, ਹੁਣ ਸੰਗੀ ਜਾਂਦਾ ਰਹਿੰਦਾ। ਮੇਰੀ ਗੱਲ ਸੁਣਿਓ, ਮੈਂ ਕੀ ਕਹਿਣਾ ਸੀ, ਖੁਰਾਕ ਲਿਆਂਦੀ ਗਾਂ ਦੀ ਸੱਚ?
ਹਾਂ ਲਿਆਂਦਾ ਗੱਟਾ।
ਓਕੇ।
ਅੱਜ ਹੋਰ ਆਰਡਰ ਪਾਤਾ ਕੀ ਸੀਗਾ, ਗੱਟਾ ਚੱਕ ਲਿਆ।
ਖੜੀ ਹੋ, ਇਹ ਨਾ ਤੋੜਤੀ ਤੁਸੀਂ, ਸੱਟ ਸੱਟ ਕੇ ਦੇਖ ਲਾ। ਫੜ ਇਹਨੂੰ ਸਾਈਡ ਤੇ ਲਾ। ਲਓ ਜੀ, ਟਾਈਮ ਹੋ ਗਿਆ ਛੇ ਦਾ। ਬਸ ਕੱਢਦੀ ਆ ਧਾਰ। ਉਹਨੂੰ ਕਹਿ ਕੇ ਆਂਦਾ, ਕਹਿੰਦੇ ਮੈਚ ਚੱਲੀ ਜਾਂਦਾ ਕਬੱਡੀ ਦਾ, ਥੋੜਾ ਜਿਹਾ ਰਹਿ ਗਿਆ। ਤੇ ਆਪਾਂ ਵੀ ਪੋਚੇ ਵਗੈਰਾ ਲਾਤੇ, ਇੱਕ ਦਿਨ ਕੱਪੜੇ ਧੋ ਲੈਣੇ ਆ ਤੇ ਇੱਕ ਦਿਨ ਲਾ ਲੈਣੇ ਪੋਚਾ, ਕਿਉਂਕਿ ਹੁਣ ਤਾਂ ਦੋ ਕੁ ਦਿਨ ਪੋਚਾ ਵੀ ਕੱਢ ਜਾਂਦਾ, ਕਿਉਂਕਿ ਦਿਨੇ ਤਾਂ ਬਾਹਰ ਹੀ ਹੁੰਦੇ, ਸਕੂਲ ਚਲੇ ਜਾਂਦੇ, ਕੋਈ ਇੰਨਾ ਖਲਾਰਾ ਨਹੀਂ ਪੈਂਦਾ। ਤੇ ਹੁਣ ਬਸ ਕੱਢਦੇ ਹਾਂ ਧਾਰ, ਅੰਦਰਲੇ ਕੰਮ ਕਾਰ, ਦੁੱਧ ਬਾਅਦ ਸਾਂਭਤਾ ਦੂਜਾ, ਹੁਣ ਕੱਢ ਕੇ ਲਿਆਉਣੇ ਆ। ਬਈ ਇਹਦੇ ਬੈਗ ਚੱਕ ਲਓ, ਕੈਪ ਚੱਕ ਲਓ, ਮੁੜ ਕੇ ਸੁਬਾਹ ਭੱਜੀਆਂ ਫਿਰਦੀਆਂ ਹੁੰਦੀਆਂ ਤੁਸੀਂ।
ਚੁੰਨੀ ਪਈ ਆ, ਮੇਰੇ ਬੈਗ ਰੱਖਿਆ।
ਰੱਖ ਦੋ ਪੁੱਤ, ਫੇਰ ਸ਼ੂਜ਼ ਪਾ ਲਈ ਸਮਰੀਤ, ਫੇਰ ਸ਼ੂਜ਼ ਪਾ ਲਈ ਪੁੱਤ।
ਸਮਰੀਤ।
ਚੱਕ।
ਮੇਰੇ ਬੈਗ ਰੱਖਿਆ, ਮੇਰਾ ਵੀ ਰੱਖਿਆ, ਕਿਉਂਕਿ ਮੈਂ ਤੇਰੇ ਬੱਚੇ।
ਸ਼ੂਜ਼ ਸਾਫ਼ ਕਰਕੇ ਜਾਈ।
ਆ ਵੇ ਟਾਈਆਂ ਬੈਲਟਾਂ ਪਈਆਂ।
ਅਜੇ ਆਹ ਟਾਂਗਾਂ ਬੈਲਟਾਂ ਫਿਰਦੀਆਂ ਆਂ। ਸਬਜ਼ੀ ਬਣਾ ਲਈ?
ਬਣੀ ਜਾਂਦੀ।
ਨਹੀਂ ਯਾਰ, ਪਾਣੀ ਦੀ ਤੇ ਲੱਗੀ ਪਈ ਹੈ। ਠੰਡਾ ਠੰਡਾ ਬੀਬੀ ਠੰਡਾ ਪੀਣਾ।
ਇਹਦੇ ਚ ਪੀ, ਇਹਦੇ ਚ, ਇਹਦੇ ਚ। ਖੜੀ ਨਾ ਪੀਆ ਕਰ, ਬਹਿ ਕੇ ਪੀ ਲਾ।
ਕਿਉਂ?
ਹੋਰ ਨਾੜਾਂ ਚ ਪੈਂਦਾ।
ਨਾੜਾਂ 'ਚ ਪੈਂਦਾ, ਨਾੜਾਂ 'ਚ ਜਾਂਦਾ ਪਾਣੀ ਵੈਸੇ ਵੀ। ਅੱਜ ਧੁੱਪ ਨੂੰ ਦੇਖ ਕੇ ਸਾਰਾ ਕੁਛ ਬਾਹਰ ਹੀ ਆ ਕੇ ਬਹਿ ਗਏ, ਸਾਰਾ ਕੁਛ ਇੱਥੇ ਹੀ ਪਿਆ ਅੱਜ, ਕਿਉਂਕਿ ਬਸ ਇੱਥੇ ਆ ਡਿੱਗੀ ਗਈ ਧੁੱਪ ਨੂੰ ਦੇਖ ਕੇ। ਮਸਾਂ ਜੇ ਧੁੱਪ ਨਿਕਲੀ ਸੀ ਕੱਲ ਦੀ, ਬਹੁਤ ਫੇਰ ਠੰਡ ਪੈ ਰਹੀ ਹੈ। ਵੈਸੇ ਵਧੀਆ ਠੰਡ ਪਵੇ। ਤੇ ਆਹ ਵਾਲਾ ਬਲੈਕ ਸੂਟ ਵੀ ਕੱਲ ਮੰਮੀ ਨੇ ਸਿਉਣਾ ਦੇ ਦੇ ਆਂਦਾ। ਸੱਚ ਮੈਂ ਉਹਨੂੰ ਵੀ ਕਾਲ ਕਰਾਂ ਟੇਲਰ ਨੂੰ, ਕਿਵੇਂ ਸਟਿਚ ਕਰਨਾ ਹੈ। ਤੇ ਵੇਖਦੇ ਹਾਂ ਕੋਈ ਵਿਆਹ ਸ਼ਾਦੀ ਆਉਂਦਾ ਕਿ ਸਕੂਲ 'ਚ ਫਿਰ ਆਪਣੇ ਹੋਊਗਾ ਫੰਕਸ਼ਨ, ਪਾਰਟੀ, ਉਦੋਂ ਪਾਵਾਂਗੇ।
ਐ ਮਾੜੇ ਮਾੜੇ ਨਾਲ ਲੇਟ ਕਰ ਦਿੰਦੇ ਆ, ਹੁਣ ਉੱਠਦੇ ਹੀ ਨਹੀਂ ਹੈਗੇਗੇ। ਮੈਚ ਦੀ ਲੱਗੀ ਪਈ ਉਹਨਾਂ ਨੂੰ। ਆ ਬੂਟਾਂ ਨੂੰ ਲਿਆ ਕੇ ਹੁਣ ਮੈਂ ਮੈਂ ਕਿਹਾ ਲਿਆ ਕੇ ਹੁਣ ਮੈਂ ਹੁਣੀ ਅੰਦਰ ਰੱਖ ਕੇ ਗਈ ਇਹਨੂੰ ਸਾਫ਼ ਕਰਕੇ, ਕਿਉਂਕਿ ਬਾਹਰ ਕਹਿੰਦੇ ਜਦੋਂ ਸਾਰੀ ਠੰਡ ਟੱਪ ਗਈ ਹੁਣ ਸੁਰਤ ਆਈ ਹੈ ਵੀ ਇਹਨੂੰ ਅੰਦਰ ਰੱਖ ਦਈਏ, ਕਿਉਂਕਿ ਇਹ ਵੱਧ ਨਹੀਂ ਰਿਹਾ ਪਤਾ ਨਹੀਂ ਕਾਹਤੋਂ, ਤੇ ਫਿਰ ਤਾਂ ਕਰਕੇ ਹੁਣ ਇਹਨੂੰ ਅੰਦਰ ਰੱਖਤਾ।
ਹੁਣ ਬੂਟ ਵੀ ਨਹੀਂ ਪਾਏ ਗੇ।
ਗਰਮੀ ਗਰਮੀ ਤਾਂ ਨਹੀਂ ਅੰਦਰ ਹੋਣੀ, ਕਿਉਂਕਿ ਗਰਮੀ ਤਾਂ ਬਿਲਕੁਲ ਵੀ ਨਹੀਂ ਸਾਨੂੰ ਐਸੀ ਵੀ ਠੰਡ 'ਚ ਤਾਂ ਵਧੀਆ ਚੱਲ ਪੂਗਾ, ਪਰ ਠੰਡ 'ਚ ਵੀ ਹੁਣ ਪਤਾ ਨਹੀਂ ਕਿਉਂ ਉਹਨੂੰ ਸਿਉਂਖ ਪੈ ਗਈ ਹਨਾ, ਚੱਲਦਾ ਨਹੀਂ ਹੈਗਾ।
ਸਿਆਲ ਪੈ ਗਈ ਤੇ ਖਲ ਪਾ ਦੇ ਹਨਾ।
ਲੱਗਦਾ ਇਹਦੇ 'ਚ ਮੋਰੀਆਂ ਜਿਹੀਆਂ ਹੋਈਆਂ ਪਈਆਂ। ਹੋਰ ਸੁਣਾ ਬੀਬੀ, ਕੀ ਹਾਲ ਚਾਲ ਨੇ?
ਚੰਗੇ ਆ ਪਾਲੇ ਚ ਕਾਹਦੇ ਹਾਲ ਚਾਲ ਹੈ।
ਲੈ ਮਸਾਂ ਦਾ ਪਾਲਾ ਪੈਂਦਾ, ਨਾਲੇ ਆਪਾਂ ਗਰਮੀ 'ਚ ਕਹਿ ਦਿੰਦੇ ਆ ਵੀ ਕੀ ਹਾਲ ਚਾਲ ਆ, ਵੀ ਕਾਹਦੇ ਹਾਲ ਆ।
ਗਰਮੀ ਗਰਮੀ ਆਇਆ ਵੀ ਗਰਮੀ ਵਾਲਾ ਚਿਰ ਹੈ, ਪਾਲਾ ਥੋੜਾ ਚਿਰ ਹੈ।
ਪਾਲਾ ਤਾਂ ਬਸ ਬੀਬੀ ਗਿਆ, ਲੋਹੜੀ ਤੋਂ ਬਾਅਦ ਦਿੰਦੇ ਹੁੰਦੇ ਆ ਵੀ ਵਗ ਗਿਆ।
ਹੂੰ ਆਏ ਜੀ ਹੁਣ ਧੁੱਪਾਂ ਪੈਣ ਲੱਗ ਜਾਣ, ਤੜਕੇ ਵੱਢ ਲਵੇ ਤੇ ਫੇਰ ਬਸ
ਕੀ ਕਰਾਉਣਾ ਧੁੱਪਾਂ ਤੋਂ ਹਜੇ, ਕੀ ਕਰਾਉਣਾ ਬੀਬੀ?
ਪਸ਼ੂਆਂ ਨੂੰ ਔਖਾ ਜਾਣਾ।
ਕੋਈ ਨਹੀਂ, ਟੋਕਰਾ ਹੋਰ ਵੱਧ ਸੁੱਕਦਾ ਸੁੱਟਿਆ ਜਾਂਦਾ।
ਅੱਜ ਇੱਥੇ ਟੋਕਰਾ ਸੀ ਤਾਂ ਜਿਹੜਾ ਅੱਜ ਇੱਕ ਸਮਾਨ ਪਾਇਆ ਬੇਟੀ ਦਾ।
ਕੋਈ ਨਹੀਂ, ਲੇਟੀਆਂ ਲੂਟੀਆਂ ਦਾ ਫਿਰ ਉਹ ਆਪਣੇ ਵਰਗਿਆਂ ਦਾ ਨਹੀਂ ਜੀ ਅੱਕਦਾ ਹੁੰਦਾਗਾ।
ਖਾਂਦੀ ਨਹੀਂ ਅੱਗੇ ਨੂੰ ਮੁਸ਼ਕਲ ਹੈ, ਅੱਗੇ ਨੂੰ ਤਾਂ ਮੈਂ ਤਾਂ ਕੋਟ ਦਾ ਜਾ ਕੇ ਪੈ ਗਈ।
ਓਏ ਰੇਜਰ ਪਈ ਆਹ, ਕਦੇ ਪਸ਼ੂਆਂ ਦਾ ਵੀ ਨਹੀਂ ਜੀ ਕਰਦਾ ਖਾਣ ਪੀਣ ਨੂੰ, ਅੱਜ ਉਹਨੇ ਬ੍ਰੇਕ ਲੈ ਲਈ।
ਹੂੰ
ਦਿਖਾਵਾਂ ਤੁਹਾਨੂੰ, ਉੱਠਣ ਦਾ ਨਾਂ ਹੀ ਨਹੀਂ ਸਹੀ, ਛੇ ਵੱਜ ਗਏ,
ਬਸ ਬਸ ਮਿੰਟ ਦੋ ਦਾ ਰਹਿ ਗਿਆ, ਬਸ ਦੋ ਮਿੰਟ ਹੀ।
ਹਾਂ ਰੇ
ਦੋ ਮਿੰਟ ਹੀ ਨਹੀਂ ਲੋਟ ਆਉਂਦੇ। ਪਹਿਲਾਂ ਵੀ ਦੋ ਮਿੰਟ, ਮੈਂ ਪੰਜ, ਮੈਂ ਚਲ ਫੋਨ ਲਾਉਣੀ ਹੁੰਦੀ ਉਹਨੂੰ।
ਤੂੰ ਬਾਹਰ ਨਿਕਲ ਬੈਠ ਮੇਰੇ ਕੰਮ।
ਮੇਰੀ ਗਾਂ ਨੇ ਤੇ ਵਿਚਾਰੀ ਤੇ ਕਿਹੜਾ ਟਾਈਮ ਲੱਗਦਾ ਹਨਾ ਵੀ। ਲਓ ਜੀ, ਟਾਈਮ ਹੋ ਗਿਆ ਰੋਟੀ ਪਾਣੀ ਦਾ ਤੇ ਸਬਜ਼ੀ ਬਣੀ ਅੱਜ ਦੁੱਧ ਪਾ ਕੇ ਗਾਜਰਾਂ ਦੀ, ਤੇ ਰੋਟੀ ਖਾਣ ਲੱਗਦੇ ਸੀ। ਅੱਧੀ ਫੈਮਿਲੀ ਨੇ ਲਈ ਸ਼ੱਕ। ਮੈਂ ਸਾਡੇ ਪਿੰਡ ਫੋਨ ਕੀਤਾ ਭੁੱਖਿਆਂ ਨੇ ਕਦੋਂ ਦਾ, ਪੰਦਰਾਂ ਵੀਹ ਮਿੰਟ ਹੋ ਗਏ ਉਦੋਂ ਤੇ ਉਹਨਾਂ ਕੰਮ ਕਾਰ ਕਰਕੇ ਉਹ ਪਏ ਵੀ। ਅਸਾਂ ਨੇ ਕਹਿੰਦੇ ਅਸੀਂ ਕਿ ਰੋਟੀ ਹਜੇ ਬਣਾਈ ਨਹੀਂ, ਅਸੀਂ ਇੱਥੇ ਥੋੜ੍ਹੀ ਜਿਹੀ ਲੇਟ ਹੀ ਖਾਂਦੇ ਹਾਂ, ਉੱਥੇ ਸਾਡੇ ਹਜੇ ਭੁੱਖਿਆਂ ਲਈ ਖਾ ਲੈਂਦੇ ਨੇ ਸਦੇਹਾ। ਇਹ ਖਾਂਦਿਆਂ ਨਹੀਂ ਹੈਗੇ, ਇਹਨਾਂ ਨੂੰ ਕਹੋ। ਜਵਾਕ ਜੇ ਬੜੇ ਆ ਕੇ ਕੁਛ ਨਾ ਕੁਛ ਇਹੋ ਜਿਹਾ ਕੁਛ ਪਕੌੜੀਆਂ ਖਾ ਲੈਂਦੇ, ਇਸ ਵੇਲੇ ਰੋਟੀ ਨਹੀਂ ਖਾਣੀ। ਤੜਕੇ ਕਿਹੜੀ ਭੱਜੀ ਨੱਠੀ ਦੇ ਵਿੱਚ ਰੋਟੀ ਖਾ ਕੇ ਜਾਂਦੇ ਆ, ਤੇ ਇਸ ਵੇਲੇ ਵੀ ਨਹੀਂ ਢੰਗ ਨਾਲ ਖਾਂਦੀਆਂ ਵੀ ਜਵਾਕ, ਐਸ ਕਦੇ ਹੀ ਖਾਂਦੀਆਂ ਜਿੱਦੇ ਕੋਈ ਮਨਪਸੰਦ ਦੀ ਸਬਜ਼ੀ ਹੋਵੇ। ਅੱਜ ਬਸ ਗਾਜਰਾਂ ਨੂੰ ਦੇਖ ਦੇਖ ਕੇ ਇਨਕਾਰ ਕਰੀ ਜਾਂਦੀਆਂ। ਮੈਂ ਤਾਂ ਆ ਸੀ,
ਤੁਸੀਂ ਆ ਸੀ ਤੇ ਤੁਸੀਂ ਇੱਥੇ ਕੀ ਕਰਦੇ ਆ?
ਮੈਂ ਆਖਿਆ ਚੱਲ ਉਹਨੇ ਹਜੇ ਦੋ ਕੁ ਰੋਟੀਆਂ ਹੋਰ ਬਣਦੀਆਂ।
ਆ ਜਾ ਫਿਰ, ਮੰਮੀ ਗਾਲਾਂ ਦੇਈ ਜਾਂਦੀ
ਆਏ ਮੰਮੀ, ਮੈਂ ਤਾਂ ਨਾ ਸੱਚੀ ਤੂੰ ਹੀ ਪਾਉਂਦੀ ਰਹਿ ਜਾਨੀ ਆ, ਮੇਰਾ ਬੈਠਣ ਵੇਲਾ ਨਹੀਂ ਹੁੰਦਾ।
ਹੈ। ਤੇ ਮੈਂ ਜਮਾ ਹੀ ਨਹੀਂ, ਮੈਂ ਕਦੋਂ ਦਾ ਕਹੀ ਜਾਂਦਾ ਸੀ ਚਾਚੇ ਨੂੰ, ਚਾਚਾ ਤੂੰ ਹੀ ਪਲਾ, ਤੂੰ ਹੀ ਪਲਾ, ਤੇ ਮੈਂ ਜਮਾ ਹੀ ਨਹੀਂ ਬੈਠਾ।
ਮੈਂ ਵੀ ਕਦੋਂ ਦੀ ਗਈ ਆ। ਚੱਲ ਆਪਾਂ ਰੋਟੀ ਖਾ ਕੇ ਇੱਥੇ ਦਸ ਮਿੰਟ ਬੈਠਦੇ ਆ, ਉਦੋਂ ਨੂੰ ਅੱਗ ਨਾ ਬੁੱਝ ਜੀ।
ਉਹ ਤਾਂ ਬੁਝੂਗੀ, ਦਿਸੀ ਜਾਂਦੀ ਹੈ, ਅੱਗ ਤਾਂ ਗਈ ਨੀ।
ਦੇਖੀ ਇਹਦੇ ਵਿੱਚ ਤਾਂ ਕੈਮਰੇ ਦੇ ਵਿੱਚ ਤਾਂ ਐਂ ਲੱਗਦਾ ਜਮਾ ਬੁਝੀ ਪਈ ਆ, ਪਰ ਆਹ ਸਾਰੇ ਹਜੇ ਗੋਹੇ ਲੱਗੇ ਹੋਏ ਆ ਜਿਹੜੇ ਇਹਨਾਂ 'ਚ ਅੱਗ ਹੈਗੀ ਆ।
ਅੰਗਿਆਰ ਪਏ ਆ ਪੂਰੇ।
ਤੂੰ ਹੀ ਟੁੱਟ ਤੇ ਲੱਗ ਜਾਂਦੀ ਐ ਇਸ ਵੇਲੇ ਨੂੰ ਤਾਂ ਜਮਾਂ।
ਚੱਲ ਆ ਜਾ, ਭੱਜ ਭੱਜ ਭੱਜ।
ਚਲੋ ਫਿਰ ਮੰਮੀ ਕਹਿੰਦੀ ਗਰਮ ਰੋਟੀ ਨਹੀਂ ਮਿਲਣੀ ਤੇ ਅਸੀਂ ਖਾਂਦੇ ਜਾਵਾਂ ਬਲਦੀਆਂ ਬਲਦੀਆਂ। ਮੈਨੂੰ ਆਖ ਦਿੰਦੇ ਤੂੰ ਦਾਦੇ ਵਰਗੇ ਆ। ਸਾਡੇ ਬਾਪੂ ਸੀਗੇ ਜਿਹੜੇ, ਉਹ ਵੀ ਰੋਟੀ ਜਿਹੜੀ ਗਰਮ ਖਾਂਦੇ ਸੀ ਬਾਹਲੀ ਜ਼ਿਆਦੇ, ਤੇ ਇਸ ਘਰ ਦੇ ਵਿੱਚ ਸਾਰਿਆਂ ਤੋਂ ਵੱਧ ਰੋਟੀ ਗਰਮ ਜਿਹੜੀ ਮੈਂ ਹੀ ਖਾਂਦੀ ਹਾਂ। ਤੇ ਫਿਰ ਬਾਬੇ ਦਾ ਬਾਪੂ ਦਾ ਨਾਂ ਲੈ ਕੇ ਕਹਿੰਦੇ ਹੁੰਦੇ ਤਾਂ ਉਹਦੇ ਵਰਗੀ ਆ, ਗਰਮ ਰੋਟੀ ਖਾਂਦੀ ਆ।
ਹੂੰ
ਕੀ ਹੋਈ ਜਾਂਦਾ ਐ?
ਮੋਈਆਂ ਹੋਈਆਂ ਨੇ ਮੋਈਆਂ।
ਰੋਟੀ ਖਵਾਓ ਇਹਨਾਂ ਨੂੰ, ਕਹੋ ਕਿ ਰੋਟੀ ਖਾਓ, ਕੱਲੀਆਂ ਗੱਲਾਂ ਨਾ ਮਾਰਿਆ ਕਰੋ। ਕਿਉਂ ਨਹੀਂ ਖਾਣੀ ਗੀ? ਅਠਾਰਾਂ ਕਿਲੋ ਮੰਮੀ ਕਹਿੰਦੀ ਅਠਾਰਾਂ ਕਿਲੋ ਪਕੌੜੀਆਂ ਖਾ ਗੱਟਾ ਭਰ ਕੇ ਲਿਆਂਦਾ ਪਕੌੜੀਆਂ ਦਾ।
ਹੋਰ ਤਾਂ ਮੈਂ ਗੱਟਾ ਭਰ ਕੇ ਲਿਆਂਦਾ ਪਕੌੜੀਆਂ ਦਾ ਨਾ।
ਹਾਂ, ਅਚਾਰ ਵਗੈਰਾ ਲਓਗੇ ਕਿਸੇ ਦਾ?
ਰੋਟੀ ਖਾਣ ਲੱਗ ਜਾਣਾ, ਉਦੋਂ ਭੁੱਖ ਲੱਗ ਜਾਂਦੀ ਹੁੰਦੀ ਸੀ।
ਅਚਾਰ ਮਿਰਚ ਦਾ, ਨਵੀਂ ਪਾਈ ਮਿਰਚ ਦੀ ਨਾ, ਮਿਰਚ ਲਵਾਂਗੇ।
ਨਹੀਂ, ਮਿਰਚ ਨਹੀਂ। ਹਮ
ਮੈਨੂੰ ਮਿਰਚ ਦੇ ਦੇ ਨਵੀਂ ਪਾਈ।
ਮੈਂ ਨਹੀਂ ਖਾਣੀ ਮੰਮਾ।
ਜਾਂ ਭਾਜੋ ਪਾਈ ਜਾਓ ਜਾ ਕੇ, ਜੇ ਪਾਉਣਾ ਹੱਥਾਂ 'ਚ ਦੇਖ ਲੈ ਤੈਨੂੰ
ਖਾਣੀ ਨਹੀਂ ਇਹਨਾਂ ਨੇ।
ਜੇ ਫਿਰ ਰੋਟੀਆਂ ਪਈਆਂ, ਮੈਂ ਜਾਊਂ ਤੁਹਾਨੂੰ ਆਈਆਂ ਨੂੰ।
ਚਮੜੇ ਪਾਈ ਨਾ ਮਿੰਟਾਂ 'ਚ ਕਸਮਾਨ ਰੋਟੀਆਂ ਪਿੱਛੇ।
ਆ ਜਾ। ਐ ਮੈਂ ਨਾ ਸਮਾਨ ਆਪਣੇ ਘਰੇ।
ਮੰਮੀ, ਕੁੱਜੀ 'ਚ ਘਿਓ ਖਤਮ, ਤੁਸੀਂ ਆਪਦੇ ਫਰਿੱਜ 'ਚੋਂ ਕੱਢ ਲਿਓ।
ਆਈ।
ਤੂੰ ਵੀ ਕੁਝ ਚ ਕੰਨਾ ਡਾਈ ਰੱਖਦੀ।
ਉਹ ਕੀ ਹੁੰਦਾ?
ਉਹ ਕਹਿੰਦੇ ਨਹੀਂ ਹੁੰਦੇ ਵੀ ਉਹ ਕੁੱਜੀ ਚ ਕੰਨਾ ਪਾਈ ਬੈਠਾ। ਕਹਾਵਤ ਜੀ ਨਹੀਂ ਬਣੀ ਆਈ ਵੀ ਜੇ ਕੋਈ ਬੰਦਾ ਉਹੀ ਬਿਨਾਂ ਗੱਲ ਤੋਂ ਹੀ
ਮੰਮੀ, ਖੱਟਾ ਨਿੰਬੂ ਦਾ ਅਚਾਰ ਹੈਗਾ?
ਗੱਲ ਜੀ ਕਰੀ ਜਾਵੇ।
ਖੱਟਾ ਨਹੀਂ ਬੋਲਾ ਯਾਰ, ਹਜੇ ਹੀ ਹੋਊਗਾ।
ਮੇਰੀ ਪਸੰਦ ਦਾ ਅਚਾਰ ਹੈ ਨਹੀਂ।
ਆ ਨਵਾਂ ਚਾਰ ਪਾਇਆ ਮੈਂ।
ਬਈ ਮੇਰੀ ਪਸੰਦ ਦੀ ਤਾਂ ਮਿਰਚ ਪਾ ਦੀ। ਇਹਦੇ 'ਚ ਮੰਮੀ ਨੇ ਨਿੰਬੂ ਵੀ ਪਾਏ ਹੋਣਗੇ ਨਵੇਂ।
ਬਣਿਆ ਨਹੀਂ ਹੋਣਾ ਕਿ ਬਣ ਗਿਆ ਨਹੀਂ ਵੇਖ ਲਾ।
ਇਹ ਨਹੀਂ ਭਾਈ ਮਿਰਚ, ਇਹ ਨਹੀਂ, ਇਹ ਨਹੀਂ, ਇਹ ਨਹੀਂ, ਨਵੀਂ ਵੱਡੀ ਮਿਰਚ ਹੋਵੇ।
ਤਿੱਖੀ ਹੈ ਇਹ।
ਇਹ ਤਾਂ ਹਾਂ ਆ ਪਾ ਦੇਣਾ, ਹਾਂ ਰੱਖ ਦੇ ਬਸ।
ਮਿੱਠਾ ਹੀ ਲੈ ਲੈਣੇ ਨਿੰਬੂ ਦਾ ਅਚਾਰ ਫਿਰ। ਇਹ ਮੇਰੀ ਤਾਂ ਉਂਗਲ 'ਚ,
ਤੇਰੇ ਕੋਈ ਆਊਗਾ ਉਹਦੇ ਵਾਲੀ ਗੱਲ ਵੀ ਨੱਕ ਹੇਠ।
ਹੁਣ ਮੈਂ ਡਰ ਗਿਆ ਉਂਗਲ ਤੋਂ, ਇਹਦੇ ਵਿੱਚ ਪੈ ਜਾਊਗਾ ਅਚਾਰ।
ਚੱਲ ਛੱਡ ਪਰੇ, ਰਹਿ ਨਹੀਂ ਗਿਆ ਪੱਖਾ ਅੰਦਰ ਹੀ
ਲੈ ਲੈ ਮੰਮੀ, ਲੈ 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 ਲੈ, ਫੜੋ, ਬੈਠੋ, ਖਾਓ ਰੋਟੀ।
ਚਲੋ।
ਹਾਂਜੀ, ਟਾਈਮ ਹੋ ਗਿਆ ਅੱਠ ਦਾ ਤੇ ਆਪਾਂ ਕੰਮ ਕਾਰ ਨਿਬੇੜ ਲਏ ਅੱਜ। ਜਿਵੇਂ ਕਹਿੰਦੇ ਹੁੰਦੇ, ਜਿਸ ਦਿਨ ਕੱਪੜੇ ਧੋਣੇ ਆ ਫਿਰ ਉਸ ਤੋਂ ਅਗਲੇ ਦਿਨ ਜਿਹੜੇ ਪ੍ਰੈਸ ਦਾ ਕੰਮ ਹੁੰਦਾ, ਆਪਾਂ ਕੱਪੜਿਆਂ ਦਾ ਵੀ ਪ੍ਰੈਸ ਵਗੈਰਾ ਦਾ ਸਾਰਾ ਕੰਮ ਕਾਰ ਆਪਾਂ ਨਿਬੇੜਤਾ। ਤੇ ਨਵਰੀਤ ਵਰਗੇ ਉੱਧਰ ਬੈਠੇ ਅੱਜ ਟੀ ਵੀ ਦੇਖੀ ਜਾਂਦੀਆਂ ਤੇ ਵਿੱਚ ਹੀ ਬਸ ਆਪਦੇ ਜਿਹੜੇ ਜਾਣੀ ਕਿ ਫੰਕਸ਼ਨ ਹੋਣ ਆਪਣੇ ਸਕੂਲ ਦੇ ਵਿੱਚ, ਤੇ ਬਸ ਹੁਣ ਲਿੰਕ ਆਇਆ ਹੋਇਆ ਤੇ ਉਹ ਸੌਂਗ ਲਾ ਕੇ ਦੋਨੇ ਭੈਣਾਂ ਪ੍ਰੈਕਟਿਸ ਕਰੀ ਜਾਂਦੀਆਂ ਰਹਿੰਦੀਆਂ। ਹੁਣ ਤਾਂ ਵੈਸੇ ਵਧੀਆ ਫੋਨ ਦੇਂਦੀਆਂ ਨੇ, ਜਾਣੀ ਕਿ ਘੱਟ ਦੇਂਦੀਆਂ ਆਪਦੇ ਉਹ ਕੰਮ ਹੀ, ਜਾਣੀ ਕਿ ਨੱਚਣ ਦਾ ਜਿਹੜਾ ਉਹਨਾਂ ਨੂੰ ਸ਼ੌਂਕ ਚੜ੍ਹਿਆ ਹੋਇਆ ਉਹ ਉਹਦੀ ਪ੍ਰੈਕਟਿਸ ਕਰੀ ਜਾਂਦੀਆਂ ਰਹਿੰਦੀਆਂ। ਤੇ ਆਪਾਂ ਵੀ ਹੁਣ ਇਸ ਦੇ ਨਾਲ ਹੀ ਕਰਦੇ ਆਪਣੇ ਬਲੌਗ the and. ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਤਾਂ ਪਲੀਜ਼ ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬਲੌਗ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਦਬਾ ਲਿਓ ਤਾਂ ਕਿ ਆਉਣ ਵਾਲੇ ਬਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਸਾਡੇ ਜਿਹੜੇ ਸੋਹਣੇ ਸੋਹਣੇ ਬਲੌਗ ਹੈ ਤੁਸੀਂ ਇੰਜੋਏ ਕਰ ਸਕੋ।